ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਇੰਚਾਰਜ ਰਮਨ ਬਹਿਲ ਵੱਲੋਂ ਅੱਜ ਵੱਡਾ ਉਪਰਾਲਾ ਕਰਦਿਆਂ ਕਮਾਲਪੁਰ ਅਫਗਾਨਾ ਨੇੜੇ ਕਿਰਨ ਨਾਲੇ ਦੀ ਸਫਾਈ ਵੱਡੀ ਕ੍ਰੇਨ ਨਾਲ ਸ਼ੁਰੂ ਕਰਵਾਈ ਗਈ, ਜਿਸ ਨਾਲ ਕਿਰਨ ਨਾਲੇ ਨਾਲ ਲੱਗਦੇ ਪਿੰਡਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਮੌਕੇ ਹਲਕਾ ਇੰਚਾਰਜ ਰਮਨ ਬਹਿਲ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਜਲ ਸਰੋਤ ਮੰਤਰੀ ਐਡਵੋਕੇਟ ਬਰਿੰਦਰ ਕੁਮਾਰ ਗੋਇਲ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਦੀ ਰਹਿਨੁਮਾਈ ਸਦਕਾ ਕਿਰਨ ਨਾਲੇ ਦੀ ਸਫਾਈ ਵੱਡੀ ਮਸ਼ੀਨ ਪੋਕਲੇਨ ਨਾਲ ਕਰਵਾਈ ਜਾ ਰਹੀ ਹੈ। ਕਮਾਲਪੁਰ ਅਫਗਾਨਾ ਤੋਂ ਸ਼ੁਰੂ ਹੋ ਕੇ ਹਰਦਾਨ ਤੱਕ ਸਫਾਈ ਕੀਤੀ ਜਾਵੇਗੀ, ਜਿਸ ਨਾਲ ਹਲਕੇ ਦੇ ਪਿੰਡਾਂ ਨੂੰ ਬਹੁਤ ਲਾਭ ਮਿਲੇਗਾ।
ਆਪਾਂ ਅੱਜ ਕਮਾਲਪੁਰ ਪੁਲ ਤੇ ਖੜੇ ਆ ਔਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਮੈਂ ਉਦੋਂ ਤੋਂ ਯਤਨਸ਼ੀਲ ਤੇ ਕਰਮਸ਼ੀਲ ਰਿਹਾ ਕਿ ਜਿਹੜਾ ਕਿਰਨ ਨਾਲਾ, ਜਿਹੜਾ ਦੀਨਾਨਗਰ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਸ਼ੁਰੂ ਹੋ ਕੇ ਤੇ ਸਾਡੇ ਇਲਾਕੇ 'ਚ ਹੁੰਦਾ ਹੋਇਆ ਅਜਨਾਲੇ ਜਾਂਦਾ, ਇੱਥੇ ਨੂੰ ਆਪਾਂ ਕਿਰਨ ਨਾਲਾ ਕਹਿੰਦੇ ਆ ਔਰ ਅਜਨਾਲੇ ਜਾ ਕੇ ਇਹ ਸੱਕੀ ਨਾਲਾ ਬਣ ਜਾਂਦਾ। ਕਈ ਸਾਲਾਂ ਤੋਂ ਆ ਮੈਨੂੰ ਸਾਰੇ ਪਤਵੰਤੇ ਦੱਸ ਰਹੇ ਨੇ ਵੀ ਅਸੀਂ ਬੁੱਢੇ ਹੋ ਗਏ ਆ ਤੇ ਇਹਦੀ ਸਫਾਈ ਕਦੇ ਨਹੀਂ ਸੀ ਹੋਈ, ਕਦੇ ਨਹੀਂ ਸੀ ਹੋਈ। ਤੇ ਮੈਂ ਕਿਰਨ ਨਾਲੇ ਦੀ ਗੱਲ ਵੱਖ-ਵੱਖ ਪਲੇਟਫਾਰਮਾਂ ਤੇ ਚੁੱਕਦਾ ਰਿਹਾ ਵੀ ਜਿੰਨਾ ਚਿਰ ਤੱਕ ਕਿਰਨ ਨਾਲੇ ਦਾ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਤੱਕ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਕਿਸਾਨ ਖੁਸ਼ਹਾਲ ਨਹੀਂ ਹੋ ਸਕਦਾ। ਔਰ ਮੈਂ ਕਈ ਵਾਰੀ ਗੱਲ ਕੀਤੀ, ਅੱਜ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਔਰ ਜਿਹੜੇ ਸਾਡੇ ਮੰਤਰੀ ਨੇ ਬਰਿੰਦਰ ਗੋਇਲ ਜੀ ਦਾ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿਰਨ ਨਾਲੇ ਦੀ ਸਾਰ ਲਈ। ਬਿਲਕੁਲ। ਔਰ ਇਹ ਸਾਰ ਦੇ ਨਾਲ ਉਹਨਾਂ ਨੇ ਮਈ ਦੇ ਵਿੱਚ ਪਹਿਲਾਂ ਦੋ ਮਸ਼ੀਨਾਂ ਭੇਜੀਆਂ, ਜਿਹੜੀਆਂ ਇੱਥੋਂ ਪੁਲ ਤੇ ਆਪਾਂ ਸ਼ੁਰੂ ਕੀਤੀਆਂ ਸੀ ਤੇ ਕਿਲ੍ਹਾ ਨੱਥੂ ਸਿੰਘ ਤੱਕ ਗਈਆਂ ਸੀ ਔਰ ਉੱਧਰ ਦਮੂਹੇ ਤੱਕ ਗਈ ਸੀਗੀ ਮਸ਼ੀਨ ਔਰ ਉਹਦੀ ਸਫਾਈ ਹੋਈ। ਨਤੀਜੇ ਦੇ ਤੌਰ ਤੇ ਪਾਣੀ ਬਹੁਤ ਵਧੀਆ ਚੱਲਿਆ। ਮੈਂ ਤੇ ਕਹਿੰਦਾ ਕਿਸੇ ਵੇਲੇ ਨਜ਼ਰ ਲੱਗ ਗਈ, ਲੋਕ ਕਹਿਣ ਲੱਗ ਪਏ ਕਿ ਐਤਕੀਂ ਫਸਲਾਂ ਬੜੀਆਂ ਵਧੀਆ ਹੋਣੀਆਂ ਨੇ ਤੇ ਅਸੀਂ ਮਰਲਾ ਥਾਂ ਕਿਉਂ ਛੱਡੀ, ਅਸੀਂ ਉਹ ਵੀ ਬੀਜ ਲੈਂਦੇ। ਪਰ ਪਤਾ ਨਹੀਂ ਸੀ ਕੁਦਰਤ ਨੇ ਮਾਰ ਮਾਰਨੀ ਸੀ, ਹੜ੍ਹ ਆ ਗਏ, ਹੜ੍ਹਾਂ ਕਰਕੇ ਉਹ ਨੁਕਸਾਨ ਹੋਇਆ। ਜੇ ਹੜ੍ਹ ਨਾ ਆਉਂਦੇ ਤੇ ਜਿੱਦਾਂ ਕਿਰਨ ਨਾਲੇ ਦੀ ਸਫਾਈ ਹੋਈ ਸੀ, ਲੋਕਾਂ ਦੀਆਂ ਫਸਲਾਂ ਬਹੁਤ ਵਧੀਆ ਤੇ ਬਚ ਜਾਣੀਆਂ ਸੀਗੀਆਂ। ਪਰ ਕੋਈ ਗੱਲ ਨਹੀਂ, ਪੰਜਾਬ ਕਈ ਵਾਰੀ ਡਿੱਗਿਆ, ਪੰਜਾਬ ਕਈ ਵਾਰੀ ਖੜ੍ਹਾ ਹੋਇਆ ਔਰ ਇੱਥੋਂ ਦੇ ਲੋਕ, ਅਸੀਂ ਤੇ ਹਮੇਸ਼ਾ ਹੜ੍ਹਾਂ ਦਾ ਮੁਕਾਬਲਾ ਵੀ ਕਰਦੇ ਆ ਤੇ ਜੇ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਆਉਂਦੀ ਆ, ਉਹਦਾ ਵੀ ਮੂੰਹ ਤੋੜ ਜਵਾਬ ਦਿੰਦੇ ਆ। ਸੋ ਪਰਮੇਸ਼ਵਰ ਦੀ ਸਾਡੇ ਤੇ ਕਿਰਪਾ ਵਾ।
ਪਰਮਾਤਮਾ ਸਾਡਾ ਇਮਤਿਹਾਨ ਲੈਂਦਾ, ਸਾਡੀ ਪ੍ਰੀਖਿਆ ਲੈਂਦਾ। ਅਸੀਂ ਹਮੇਸ਼ਾ ਉਸ ਸੰਘਰਸ਼ ਚੋਂ ਅੱਗੇ ਨਿਕਲੇ ਆ। ਤੇ ਮੈਂ ਉਸ ਵਕਤ ਵੀ ਗੋਇਲ ਸਾਹਿਬ ਨੂੰ ਬੇਨਤੀ ਕੀਤੀ, ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿਹਾ, ਉਹਨਾਂ ਨੇ ਦੋ ਮਸ਼ੀਨਾਂ ਪਹਿਲਾਂ ਭੇਜੀਆਂ, ਉਹਦੇ ਨਾਲ ਸਾਡਾ ਕੰਮ ਸਰਿਆ। ਪਰ ਮੈਂ ਉਹਨਾਂ ਨੂੰ ਉਦੋਂ ਵੀ ਕਿਹਾ ਸੀਗਾ ਵੀ ਜਿਸ ਵਕਤ ਝੋਨੇ ਵੱਢੇ ਜਾਂਦੇ ਨੇ ਤੇ ਅਸੀਂ ਪਹਿਲ ਦੇ ਆਧਾਰ ਤੇ ਮੈਨੂੰ ਮਸ਼ੀਨ ਜਿਹੜੀ ਆ ਉਹ ਵੱਡੇ ਬੂਮ ਵਾਲੀ ਭੇਜੋ, 50 ਫੁੱਟ ਵਾਲੀ, ਕਿਉਂਕਿ ਸਾਈਡਾਂ ਸਾਡੀਆਂ ਸਾਫ਼ ਹੋ ਗਈਆਂ ਸੀ, ਪਰ ਜਿਹੜਾ ਬੈੱਡ ਸੀਗਾ ਉਹ ਸਾਫ਼ ਨਹੀਂ ਸੀਗਾ, ਉਹਨੂੰ ਡੂੰਘਾ ਕਰਨ ਦੀ ਲੋੜ ਸੀਗੀ। ਤੇ ਉਹਨਾਂ ਨੇ ਮੇਰੀ ਗੱਲ ਨੂੰ ਮੰਨਦੇ ਹੋਏ ਆਹ ਮਸ਼ੀਨ ਭੇਜੀ ਆ। ਇੱਕ ਗੱਲ ਮੈਂ ਮੀਡੀਆ ਰਾਹੀਂ ਤੇ ਇਲਾਕਾ ਵਾਸੀਆਂ ਨੂੰ ਤੁਹਾਡੇ ਚੈਨਲ ਰਾਹੀਂ ਵੀ ਦੱਸਣਾ ਚਾਹੁੰਦਾ ਕਿ ਇਹ ਪਹਿਲੀ ਵਾਰੀ ਹੋਇਆ ਕਿ ਇਹ ਜਿਹੜੀ ਮਸ਼ੀਨ ਆ ਵੀ ਸਰਕਾਰ ਦੀ ਆ ਤੇ ਡਰਾਈਵਰ ਵੀ ਸਰਕਾਰ ਦਾ ਵਾ ਤੇ ਡੀਜ਼ਲ ਵੀ ਸਰਕਾਰ ਦਾ ਵਾ। ਨਹੀਂ ਤਾਂ ਠੇਕੇਦਾਰਾਂ ਨੇ ਮਸ਼ੀਨਾਂ ਦੇਣੀਆਂ, ਉਹਨਾਂ ਨੇ ਘੰਟਾ 2 ਘੰਟਾ ਮਸ਼ੀਨ ਫੇਰਨੀ ਤੇ ਮੁੜ ਕੇ ਨਾ ਮਸ਼ੀਨ ਲੱਭਣੀ ਨਾ ਤੇਲ ਲੱਭਣਾ। ਪਰ ਨਹੀਂ, ਹੁਣ ਅਫਸਰ ਨਾਲ ਲੱਗੇ ਨੇ ਸਾਡੇ ਸਾਰੇ ਪਤਵੰਤੇ ਸਰਪੰਚ ਸਾਹਿਬਾਨ, ਪਾਰਟੀ ਦੇ ਸਾਰੇ ਜਿਹੜੇ ਜਿੰਨੇ ਵੀ ਅਹੁਦੇਦਾਰ ਨੇ ਦਰਜਾ ਬਦਰਜਾ, ਉਹ ਆਪ ਨਿਗਰਾਨੀ ਕਰਕੇ ਇਹ ਸਰਕਾਰੀ ਮਸ਼ੀਨ ਤੋਂ ਵੱਧ ਤੋਂ ਵੱਧ ਫਾਇਦਾ ਚੁੱਕਣਗੇ, ਇਹਨੂੰ ਵਧੀਆ ਕੰਮ ਕਰਾਵਾਂਗੇ। ਔਰ ਤੁਸੀਂ ਦੇਖਿਆ ਵੀ ਦਮੂਹੇ ਦੇ ਵਿੱਚ ਅਜੇ ਹਰਦਾਨ ਹੋਣੀ ਜੀ ਇੱਥੇ ਖੜੇ ਨੇ, ਅਕਸਰ ਮੰਦਰ ਦੇ ਵਿੱਚ ਪਾਣੀ ਆਉਂਦਾ ਸੀਗਾ, ਪਰ ਐਤਕੀ ਕਿਰਨ ਸਾਫ਼ ਹੋਣ ਨਾਲ ਪਾਣੀ ਨਹੀਂ ਆਇਆ। ਲੋਕਾਂ ਦੀ ਬਹੁਤ ਆਸਥਾ ਉੱਥੇ ਨਾਲ ਆ। ਔਰ ਬਾਹਰ ਗੁਰਦੁਆਰਾ ਸਾਹਿਬ ਸੀਗਾ, ਉੱਥੇ ਵੀ ਐਤਕੀ ਪਾਣੀ ਦਾ ਬਚਾਅ ਰਿਹਾ। ਸੋ ਕਹਿਣ ਤੋਂ ਭਾਵ ਇਹ ਆ ਕਿ ਇਹ ਕੰਮ ਜਿਹੜੇ ਨੇ ਹੋਣ ਵਾਲੇ ਸੀਗੇ। ਔਰ ਇਹ ਮੈਨੂੰ ਕਈ ਵਾਰੀ ਮਖੌਲ ਕਰਦੇ ਨੇ ਸਾਡੇ ਮੁਖਾਲਫ ਵੀ ਬਦਲਾਵ ਕਿੱਥੇ ਆ। ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਆਹ ਹੀ ਬਦਲਾਵ ਜੀ, ਬਦਲਾਵ ਇਹੋ ਹੀ ਆ ਵੀ 25-25 ਸਾਲ ਤੁਸੀਂ ਵਿਧਾਨ ਸਭਾ ਦੇ ਵਿੱਚ ਬੈਠ ਕੇ ਬਿਤਾ ਤੇ, ਆਪਣੀਆਂ ਜਾਇਦਾਦਾਂ ਬਣਾ ਲਈਆਂ, ਆਪਣੀਆਂ ਤਰੱਕੀਆਂ ਕਰ ਲਈਆਂ, ਆਪਣੀਆਂ ਕਾਲੋਨੀਆਂ ਬਣਾ ਲਈਆਂ, ਆਪਣੀਆਂ ਪ੍ਰਾਪਰਟੀਆਂ ਬਣਾ ਲਈਆਂ, ਪਰ ਕਿਰਨ ਨਾਲੇ ਵੱਲ ਕਿਸੇ ਦਾ ਧਿਆਨ ਨਹੀਂ ਸੀ ਗਿਆ। 5 ਸਾਲ ਕਾਂਗਰਸ ਰਾਜ ਵੇਲੇ ਨਹੀਂ ਮਸ਼ੀਨ ਇੱਥੇ ਆਈ, ਔਰ ਉਹਨਾਂ ਨਾਲੋਂ ਪਹਿਲਾਂ 10 ਸਾਲ ਭਾਵੇਂ ਅਕਾਲੀ ਬੀਜੇਪੀ ਦੀ ਸਰਕਾਰ ਰਹੀ, ਸਰਦਾਰ ਨਿਸ਼ਾਨ ਸਿੰਘ ਜੀ, ਕਦੇ ਮਸ਼ੀਨ ਨਹੀਂ ਉੱਥੇ ਆਈ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੇ ਆ ਮਸ਼ੀਨਾਂ ਦੇ ਨਾਲ ਕੰਮ ਹੋ ਰਿਹਾ। ਸੋ ਮੈਂ ਇਲਾਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਜੀਵਨ ਸਤਰ ਨੂੰ ਉੱਪਰ ਚੁੱਕਣਾ, ਤੁਹਾਨੂੰ ਸੁੱਖ ਦੇਣਾ ਆਮ ਆਦਮੀ ਪਾਰਟੀ ਦੀ ਇਹ ਜ਼ਿੰਮੇਵਾਰੀ ਆ। ਔਰ ਅਸੀਂ ਸਾਰੇ ਹੀ, ਛੋਟੇ ਤੋਂ ਛੋਟਾ ਵਲੰਟੀਅਰ ਤੇ ਵੱਡੇ ਤੋਂ ਵੱਡਾ ਲੀਡਰ, ਲੋਕਾਂ ਦੀ ਸੇਵਾ ਲਈ ਸਮਰਪਿਤ ਆ। ਔਰ ਮੈਂ ਬਹੁਤ ਵਾਰੀ ਕਿਹਾ ਕਿ ਸਾਡੀ ਰਾਜਨੀਤੀ, ਮੇਰੇ ਪਰਿਵਾਰ ਦੀ ਰਾਜਨੀਤੀ ਹਮੇਸ਼ਾ ਸੇਵਾ ਤੇ ਵਿਕਾਸ ਦੀ ਰਾਜਨੀਤੀ ਆ, ਔਰ ਸੇਵਾ ਤੇ ਵਿਕਾਸ ਦੀ ਰਾਜਨੀਤੀ ਨੂੰ ਅੱਗੇ ਲੈ ਕੇ ਚੱਲਾਂਗੇ। ਔਰ ਆ ਜਿਹੜਾ ਕਿਰਨ ਨਾਲਾ ਵਾ, ਇਹਦਾ ਮਸਲਾ ਵਧੀਆ ਤਰੀਕੇ ਦੇ ਨਾਲ ਹੱਲ ਕਰਕੇ ਇੱਥੋਂ ਦਾ ਕਿਸਾਨ ਖੁਸ਼ਹਾਲ ਹੋਏਗਾ, ਇੱਥੋਂ ਦੇ ਕਿਸਾਨ ਦੀ ਆਰਥਿਕ ਦਸ਼ਾ ਵਧੀਆ ਹੋਊਗੀ। ਜਿੱਥੇ ਫਸਲ ਇੱਕ ਹੁੰਦੀ ਸੀ, ਅੱਜ ਦੋ ਦੋ ਫਸਲਾਂ ਲਵਾਂਗੇ ਔਰ ਇਸ ਕਿਰਨ ਨਾਲੇ ਨੂੰ ਨੱਥ ਪਾ ਕੇ ਛੱਡਾਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਜੇ। ਤੁਹਾਡਾ ਆਸ਼ੀਰਵਾਦ, ਤੁਹਾਡੀ ਮਿਹਰ, ਤੁਹਾਡੀ ਕਿਰਪਾ
ਗੋਇਲ ਸਾਹਿਬ ਜਿੰਦਾਬਾਦ। ਗੋਇਲ ਸਾਹਿਬ ਜਿੰਦਾਬਾਦ। ਭਗਵੰਤ ਮਾਨ ਜੀ ਜਿੰਦਾਬਾਦ।
ਤੁਹਾਡੀ ਮਿਹਰ, ਤੁਹਾਡਾ ਆਸ਼ੀਰਵਾਦ, ਤੁਹਾਡੀ ਕਿਰਪਾ ਬਣੀ ਰਵੇ। ਦਾਸ ਤੁਹਾਡੀ ਖਿਦਮਤ ਲਈ 24 ਘੰਟੇ ਹਾਜ਼ਰ ਆ। ਮੇਰੀ ਰਾਜਨੀਤੀ ਸੇਵਾ ਵੱਲ ਸਮਰਪਿਤ ਰਹੂਗੀ। ਮੈਂ ਕੋਈ ਭਾਈਵਾਲੀ ਕਾਲੋਨੀਆਂ 'ਚ ਨਹੀਂ ਪਾਉਣੀ, ਮੈਂ ਕੋਈ ਭਾਈਵਾਲੀ ਪ੍ਰਾਪਰਟੀਆਂ ਖਰੀਦਣ 'ਚ ਨਹੀਂ ਪਾਉਣੀ, ਸਿਰਫ ਭਾਈਵਾਲੀ ਪਾਉਣੀ ਆ ਤੇ ਤੁਹਾਡੇ ਦੁੱਖ ਤੇ ਸੁੱਖ ਦੇ ਵਿੱਚ ਤੇ ਇਹਨਾਂ ਕੰਮਾਂ ਦੇ ਵਿੱਚ, ਤਾਂ ਕਿ ਲੋਕਾਂ ਨੂੰ ਸੁੱਖ ਮਿਲ ਸਕੇ। ਸੋ ਆਓ ਮਿਲ ਕੇ ਆ ਜਿਹੜਾ ਇੱਕ ਬਦਲਾਅ ਆਇਆ, ਉਹਦਾ ਹਿੱਸਾ ਬਣੀਏ। ਤੇ ਦੂਜੀ ਮੇਰੀ ਬੇਨਤੀ ਜੇ ਵੀ ਆਹ ਜਿਹੜੇ ਮੁਖਾਲਫ ਗੱਲਾਂ ਕਰਦੇ ਨੇ, ਅੱਜ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਵਧੀਆ ਜਿਹੀ ਐਨਕਾਂ ਕਿਸੇ ਚੰਗੇ ਦੁਕਾਨ ਤੋਂ ਬਣਾ ਲਓ ਤੇ ਐਨਕਾਂ ਪਾ ਲਓ, ਐਨਕਾਂ ਪਾ ਕੇ ਵੇਖ ਲਓ ਵੀ ਕਿਰਨ ਨਾਲੇ ਦਾ ਕੀ ਹਾਲ ਹੋ ਰਿਹਾ ਜੀ, ਤਾਂ ਕਿ ਤੁਹਾਨੂੰ ਇਲਮ ਹੋਣਾ ਚਾਹੀਦਾ। ਤੁਸੀਂ ਕਦੇ ਆਏ ਹੀ ਨਹੀਂ ਥੱਲੇ, ਤੁਸੀਂ ਤਾਂ ਰਹੇ ਉੱਤੇ ਉੱਤੇ ਹੀ। ਹਾਂਜੀ, ਤੇ ਇਸ ਕਰਕੇ ਆਹ ਕਈ ਦੇਰ ਜਿਹੜੇ ਪਿੰਡ ਨੇ, ਆਹ ਦੀਨਾਨਗਰ ਹਲਕੇ 'ਚ ਰਹੇ ਨੇ। ਹਾਂਜੀ, ਮੈਡਮ ਅਰੁਣਾ ਚੌਧਰੀ ਜੀ ਨੇ ਬੜੀ ਦੁਹਾਈ ਪਾਈ, ਉੱਥੇ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੇ ਠੋਕ ਕੇ ਜਵਾਬ ਦਿੱਤਾ। ਉਹਨੇ ਗੁਰਦੀਪ ਸਿੰਘ ਰੰਧਾਵੇ ਨੇ ਆਖਿਆ ਵੀ ਮੈਡਮ, 25-25 ਸਾਲ ਤਾਂ ਤੁਸੀਂ ਕਿਰਨ ਨਾਲੇ ਵੱਲ ਗਏ ਨਹੀਂ, ਤੇ ਤੁਹਾਨੂੰ ਕੀ ਪਤਾ, ਜਾ ਕੇ ਵੇਖੋ ਸਫਾਈ ਹੁੰਦੀ ਕੀ ਆ। ਸੋ ਮੇਰੀ ਬੇਨਤੀ ਜੇ ਵੀ ਤਗੜੇ ਹੋਵੋ, ਮਜ਼ਬੂਤ ਹੋਵੋ, ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਲੋਕਾਂ ਨੂੰ ਲਾਮਬੰਦ ਕਰੀਏ ਤੇ ਆਹ ਸਰਕਾਰ ਇੱਕ ਵਧੀਆ ਕੰਮ ਕਰ ਰਹੀ ਆ, ਇਹ ਸਰਕਾਰ ਨੂੰ ਮਜ਼ਬੂਤ ਤੇ ਸਮਰਥਨ ਦੇ ਕੇ ਅੱਗੇ ਚੱਲਣਾ। ਬਹੁਤ ਬਹੁਤ ਧੰਨਵਾਦ।